ਮੰਡੀ ਰੋੜਾਂ ਵਾਲੀ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਇਮਾਨਦਾਰੀ ਦੀ ਮਿਸਾਲ ਪੈਦਾ ਕਰਦਿਆਂ ਇੱਕ ਵਿਅਕਤੀ ਦਾ ਪਰਸ ਅਤੇ ਉਸਦੇ ਜ਼ਰੂਰੀ ਕਾਗਜ਼ਾਤ ਵਾਪਸ ਕੀਤੇ ਗਏ। ਤੁਹਾਨੂੰ ਦੱਸ ਦਿੰਦੇ ਕਿ ਮੰਡੀ ਰੋੜਾਂ ਵਾਲੀ ਦੇ ਖੜੰਜ ਰੋਡ ਤੇ ਬਲੋਡੀਆ ਜੁੱਤੀ ਹਾਊਸ ਦੇ ਮਾਲਕ ਸਤਨਾਮ ਸਿੰਘ ਨੱਥੂ ਨੂੰ ਮੰਡੀ ਰੋੜਾਂ ਵਾਲੀ ਦੇ ਰੇਲਵੇ ਸਟੇਸ਼ਨ ਤੇ ਕੱਲ ਇੱਕ ਪਰਸ ਅਤੇ ਜ਼ਰੂਰੀ ਕਾਗਜ਼ਾਤ ਲੱਭੇ ਸਨ, ਜਿਸ ਤੋਂ ਬਾਅਦ ਸਤਨਾਮ ਸਿੰਘ ਦੇ ਵੱਲੋਂ ਉਸ ਪਰਸ ਦੇ ਵਿੱਚੋਂ ਮਿਲੇ ਆਧਾਰ ਕਾਰਡ ਤੋਂ ਬਾਅਦ ਉਕਤ ਵਿਅਕਤੀ ਦਾ ਪਤਾ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਸ ਵਿਅਕਤੀ ਦਾ ਮੋਬਾਈਲ ਨੰਬਰ ਮਿਲਣ ਤੋਂ ਬਾਅਦ ਉਸ ਨੂੰ ਪਰਸ ਲੈਣ ਦੇ ਲਈ ਮੰਡੀ ਰੋੜਾਂ ਵਾਲੀ ਬੁਲਾਇਆ ਗਿਆ, ਜਿਸ ਤੋਂ ਬਾਅਦ ਅੱਜ ਪਿੰਡ ਭਾਗਸਰ ਦੇ ਰਹਿਣ ਵਾਲੇ ਪਰਸ ਦੇ ਮਾਲਕ ਹੀਰਾ ਸਿੰਘ ਮੰਡੀ ਰੋੜਾਂ ਵਾਲੀ ਪੁੱਜੇ ਅਤੇ ਉਹਨਾਂ ਦੇ ਵੱਲੋਂ ਸਤਨਾਮ ਸਿੰਘ ਨੱਥੂ ਤੋਂ ਆਪਣਾ ਪਰਸ ਵਾਪਸ ਲਿਆ ਗਿਆ ਅਤੇ ਨਾਲ ਹੀ ਉਹਨਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਮੰਡੀ ਰੋੜਾਂ ਵਾਲੀ ਵਿੱਚ ਗੱਲਬਾਤ ਕਰਦਿਆਂ ਸਤਨਾਮ ਸਿੰਘ ਨੱਥੂ ਨੇ ਕਿਹਾ ਕਿ ਉਹਨਾਂ ਨੂੰ ਕੱਲ ਮੰਡੀ ਰੋੜਾਂ ਵਾਲੀ ਦੇ ਰੇਲਵੇ ਸਟੇਸ਼ਨ ਤੋਂ ਇਹ ਪਰਸ ਮਿਲਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਉਕਤ ਵਿਅਕਤੀ ਦੇ ਨਾਲ ਸੰਪਰਕ ਕਰਕੇ ਉਸ ਨੂੰ ਇਹ ਪਰਸ ਵਾਪਸ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਅਜਿਹੀ ਇਮਾਨਦਾਰੀ ਹਮੇਸ਼ਾ ਦਿਖਾਉਣੀ ਚਾਹੀਦੀ ਹੈ। ਉਧਰ ਦੂਸਰੇ ਪਾਸੇ ਪਰਸ ਦੇ ਮਾਲਕ ਹੀਰਾ ਸਿੰਘ ਵੱਲੋਂ ਵੀ ਸਤਨਾਮ ਸਿੰਘ ਨੱਥੂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਹਰ ਇਨਸਾਨ ਨੂੰ ਸਤਨਾਮ ਸਿੰਘ ਨੱਥੂ ਵਾਂਗ ਇਮਾਨਦਾਰ ਰਹਿਣਾ ਚਾਹੀਦਾ ਹੈ।
ਕੀ ਕਹੋਗੇ, ਤੁਹਾਡੇ ਇਹ ਪਰਸ ਵਾਪਸ ਕੀਤਾ ਗਿਆ, ਕਿਵੇਂ, ਕਿੱਥੋਂ ਲੱਭਿਆ ਸੀ?
ਕੱਲ੍ਹ ਜੀ ਮੈਂ ਆਪਣੇ ਰੋੜਾਂ ਵਾਲੀ ਮੰਡੀ ਸਟੇਸ਼ਨ 'ਤੇ ਗਿਆ ਸੀ ਜੀ ਬੱਚਿਆਂ ਨੂੰ ਚੜ੍ਹਾਉਣ।
ਜੀ।
ਵਾਪਸੀ ਆਉਣ ਲੱਗਿਆ ਤੇ ਟਿਕਟ ਘਰ ਦੇ ਵਿੱਚ ਮੈਨੂੰ ਇੱਕ ਪਰਸ ਡਿੱਗਿਆ ਮਿਲਿਆ।
ਜੀ।
ਇਹ ਪਰਸ ਲੈ ਕੇ ਮੈਂ ਆਪਣੀ ਦੁਕਾਨ 'ਤੇ ਆਇਆ।
ਜੀ।
ਦੁਕਾਨ 'ਤੇ ਆ ਕੇ ਮੈਂ ਪਰਸ ਫਰੋਲਿਆ, ਵਿੱਚ 470 ਰੁਪਈਏ ਅਤੇ ਇੱਕ ਆਧਾਰ ਕਾਰਡ ਸੀ।
ਜੀ।
ਆਧਾਰ ਕਾਰਡ ਦੇ ਉੱਤੇ ਇੱਕ ਨੰਬਰ ਲਿਖਿਆ ਹੋਇਆ ਸੀ। ਮੈਂ ਉਹ ਨੰਬਰ ਡਾਇਲ ਕੀਤਾ ਅਤੇ ਉਹ ਨੰਬਰ ਭਾਗਸਰ ਦਾ ਸੀ।
ਜੀ।
ਆ ਬਾਈ ਜੀ ਆਏ ਆ ਜਿਹੜੇ ਲੈਣਾ, ਇਹਨਾਂ ਦਾ ਨਾਮ ਹੈਗਾ ਰਾਮ ਰਤੀਆ।
ਅੱਛਾ।
ਹੀਰਾ ਸਿੰਘ।
ਤੁਹਾਡਾ ਜੀ?
ਹੀਰਾ,
ਹੀਰਾ ਰਾਮ।
ਅੱਛਾ ਅੱਛਾ।
ਹੀਰਾ ਸਿੰਘ।
ਅਤੇ ਮੈਂ ਇਹਨਾਂ ਨੂੰ ਫੋਨ 'ਤੇ ਕੰਟੈਕਟ ਕੀਤਾ, ਇਹ ਕਹਿੰਦੇ ਵੀ ਕੱਲ੍ਹ ਨੂੰ ਅਸੀਂ ਆ ਕੇ ਲੈ ਜਾਂਗੇ। ਅੱਜ ਇਹ 9 ਵਾਲੀ ਗੱਡੀ ਵਾਪਸ ਆ ਕੇ ਮੇਰੇ ਕੋਲ ਪਰਸ ਲਿਆ। ਇਹਨਾਂ ਦੇ ਜੋ ਪੈਸੇ ਸੀ, ਜੋ ਕਾਗਜ਼ ਸੀ, ਜੋ ਆਧਾਰ ਕਾਰਡ ਸੀ, ਉਹ ਇਹਨਾਂ ਨੂੰ ਮੈਂ ਸੌਂਪਤਾ।
ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕਈ ਲੋਕੀ ਹੁੰਦੇ ਜਿਹੜੇ?
ਚਾਹੀਦਾ ਵੀ ਕਿਸੇ ਗਰੀਬ ਦਾ, ਅੱਜ ਕੱਲ੍ਹ ਮਹਿੰਗਾਈ ਬਹੁਤ ਜ਼ਿਆਦਾ, ਪੈਸੇ ਦੀ ਬਹੁਤ ਲੋੜ ਆ, ਦਵਾਈ ਦੱਪਾ ਵੀ ਲੈਣਾ ਹੁੰਦਾ ਅਗਲੇ ਨੇ, ਤਾਂ ਕਿ ਜੋ ਵੀ ਕਿਸੇ ਦੀ ਕੋਈ ਚੀਜ਼ ਡਿੱਗੇ ਤੇ ਆਪਦੀ ਚੀਜ਼ ਮੋੜਨੀ ਚਾਹੀਦੀ ਹੈ, ਰੱਖਣੀ ਨਹੀਂ ਚਾਹੀਦੀ ਜੀ।
ਜੀ। ਹੂੰ।
ਆ ਬੰਦਾ ਗਰੀਬ ਹੀ
ਬਹੁਤ ਦੁਖੀ ਹੁੰਦਾ ਜੇ ਜਦੋਂ ਕਿਸੇ ਦੇ 100 ਰੁਪਈਆ ਵੀ ਮਿਹਨਤ ਵਾਲੇ ਦਾ ਡਿੱਗ ਜੇ ਤੇ ਉਹਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ।
ਜੀ।
ਇਸ ਕਰਕੇ ਵੀ ਕਿਸੇ ਭੈਣ ਭਰਾ ਨੂੰ ਵੀ ਕਿਸੇ ਦੀ ਚੀਜ਼ ਡਿੱਗੀ ਲੱਭਦੀ ਆ ਤਾਂ ਉਹਨੂੰ ਤੁਰੰਤ ਮੋੜੋ ਤੇ ਰੱਬ ਉਹਨੂੰ ਵਾਧੂ ਦੇਊਗਾ ਜੀ।
ਹੂੰ। ਠੀਕ, ਧੰਨਵਾਦ।
ਬਟੂਆ ਰੋੜਾਂ ਵਾਲੀ ਸਟੇਸ਼ਨ ਤੇ ਡਿੱਗ ਪਿਆ ਸੀਗਾ ਤੇ ਆ ਬਾਈ ਜੀ ਨੂੰ ਥਿਆ ਗਿਆ ਤੇ ਇਹਨੇ ਮੈਨੂੰ ਦੇਤਾ, ਤੇ ਭਾਗਸਰ ਮੇਰਾ ਪਿੰਡ ਆ ਤੇ ਹੀਰਾ ਮੇਰਾ ਨਾਂ, ਤੇ ਆ ਹੁਣ 9 ਵਾਲੀ ਗੱਡੀ ਤੇ ਆ ਕੇ ਤੇ ਬਾਈ ਨੇ ਮੈਨੂੰ ਬਟੂਆ ਦੇਤਾ।
ਜੀ। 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 ਕੀ ਕਹਿਣਾ ਚਾਹੁੰਦੇ ਹੋਰ ਲੋਕਾਂ ਨੂੰ ਜਿਹੜੇ ਕਿਸੇ ਚੀਜ਼ ਡਿੱਗ ਜਾਂਦੀ ਤੇ ਵਾਪਸ?
ਵੀ ਅਸੀਂ ਤਾਂ ਨਾ ਵੀ ਸਾਰਿਆਂ ਨੂੰ ਇਮਾਨਦਾਰੀ ਇਹੋ ਜਿਹੀ ਵਿਖਾਉਣੀ ਚਾਹੀਦੀ। ਕੋਈ ਗਰੀਬ ਗਰਬਾ ਹੁੰਦਾ, ਕੋਈ ਕਿਸੇ ਕੋਲ ਕਿਰਾਇਆ ਨਹੀਂ ਹੁੰਦਾ, ਪਰ ਇਹੋ ਜਿਹੀ ਇਮਾਨਦਾਰੀ ਸਭ ਨੂੰ ਵਿਖਾਉਣੀ ਚਾਹੀਦੀ ਹੈ।
ਜੀ। ਜੀ।
ਤੇ 470 ਰੁਪਈਏ ਸੀ, ਬਾਈ ਨੇ ਸਪੈਸ਼ਲ ਫੋਨ ਕੀਤਾ। ਫਿਰ ਇੱਕ ਸਾਡੇ ਪਿੰਡ ਦਾ ਮੀਟ ਵਾਲਾ ਸੀ, ਪਹਿਲਾਂ ਮੀਟ ਵਾਲੇ ਕੋਲੇ ਗਿਆ, ਉਹ ਮੀਟ ਵਾਲਾ ਸਾਡਾ ਖੁਦ ਵਿਚਾਰਾ ਘਰੇ ਗਿਆ, ਘਰੇ ਟੱਕਰਿਆ ਨਾ। ਮੈਂ ਮੁੜ ਕੇ ਮੈਂ ਗੱਡੀ ਦੇ ਸਟੇਸ਼ਨ 'ਤੇ ਮੇਰੇ ਕੋਲ ਫੇਰ ਉਹ ਵਿਚਾਰਾ ਆਇਆ ਤੇ ਉੱਥੇ ਫਿਰ ਗੱਡੀ 'ਤੇ ਚੜ੍ਹ ਕੇ ਮੈਂ ਰੋੜਾਂ ਵਾਲੀ ਆਇਆ ਤੇ ਫਿਰ ਬਾਈ ਨੇ ਮੈਨੂੰ ਬਟੂਆ ਦੇ ਦਿੱਤਾ ਵਿਚਾਰੇ ਨੇ।
ਹੂੰ। ਜੀ।
ਤੇ ਬਹੁਤ ਧੰਨਵਾਦੀ ਤੇ ਬਹੁਤ ਮਿਹਰਬਾਨੀ ਹੈ ਜੀ। ਸਾਰਿਆਂ ਨੂੰ ਇਸੇ ਤਰ੍ਹਾਂ ਕਰਨੀ ਚਾਹੀਦੀ ਹੈ, ਸਾਰਿਆਂ ਨੂੰ ਇਮਾਨਦਾਰੀ ਵਿਖਾਉਣੀ।